ਰਿਸਕ ਟੂ ਰਿਵਾਰਡ ਰੇਸ਼ੋ ਬਹੁਤ ਜ਼ਰੂਰੀ ਚੀਜ਼ ਆ। ਇਹ ਦੇਖੋ, ਦੋਨਾਂ ਲੋਕਾਂ ਦੀ ਇਹਦੇ ਵਿੱਚ ਪ੍ਰੋਬਲਮ ਸੋਲਵ ਹੋ ਜੂਗੀ। ਜਿਹੜੇ ਲੋਕ ਚਾਹੁੰਦੇ ਆ ਕਿ ਅਸੀਂ ਪ੍ਰੋਫਿਟੇਬਲ ਹੋਈਏ, ਉਹਨਾਂ ਵਾਸਤੇ ਵੀ ਇਹੋ ਸੋਲੂਸ਼ਨ ਹੈ, ਤੇ ਜਿਹੜੇ ਲੋਕਾਂ ਦੀ ਪ੍ਰੋਬਲਮ ਇਹ ਆ ਕਿ ਸਾਨੂੰ ਟ੍ਰੇਡ ਲੈਣ ਤੋਂ ਡਰ ਲੱਗਦਾ ਹੈ ਕਿ ਕਿਤੇ ਲਾਸ ਨਾ ਹੋ ਜਾਏ, ਉਹਨਾਂ ਦੇ ਵੀ ਪ੍ਰੋਬਲਮ ਦਾ ਜਿਹੜਾ ਸੋਲੂਸ਼ਨ ਹੈ, ਇਹੋ ਚੀਜ਼ ਆ। ਸੋ ਸਾਰੀ ਵੀਡੀਓ ਨੂੰ ਦੇਖੋ, ਸਮਝੋ ਧਿਆਨ ਦੇ ਨਾਲ, ਕਿਉਂਕਿ ਇਹਦੇ ਵਿੱਚ ਤੁਹਾਡੇ ਜਿਹੜੇ ਦੋਵੇਂ ਸਮੱਸਿਆਵਾਂ ਜਿਹੜੀਆਂ, ਇੱਕ ਤਾਂ ਪ੍ਰੋਫਿਟੇਬਲ ਹੋਣ ਦਾ ਹੱਲ ਉਹ ਤੁਹਾਨੂੰ ਮਿਲ ਜੂਗਾ, ਤੇ ਦੂਜਾ ਜਿਹੜਾ ਡਰ ਲੱਗਦਾ ਟ੍ਰੇਡ ਲੈਣ ਲੱਗੇ, ਉਹਦਾ ਵੀ ਹੱਲ ਮਿਲ ਜੂਗਾ ਤੁਹਾਨੂੰ। ਸੋ ਰਿਸਕ ਟੂ ਰਿਵਾਰਡ ਦਾ ਮਤਲਬ ਕੀ ਹੁੰਦਾ? ਰਿਸਕ ਦਾ ਮਤਲਬ ਇਹ ਕਿ ਜਦੋਂ ਆਪਾਂ ਟ੍ਰੇਡ ਕੀਤੀ ਆ ਤੇ ਉਹਦੇ ਵਿੱਚ ਆਪਣਾ ਸਟਾਪ ਲਾਸ ਕਿੰਨਾ ਬਣਦਾ ਹੈ, ਆਪਾਂ ਰਿਸਕ ਕਿੰਨੇ ਪੈਸੇ ਦਾ ਲੈਣ ਡਏ ਆ। ਤੇ ਰਿਵਾਰਡ ਦਾ ਮਤਲਬ ਇਹ ਕਿ ਜਿਹੜੀ ਆਪਾਂ ਟ੍ਰੇਡ ਕੀਤੀ ਆ ਤੇ ਉਹਦੇ ਵਿੱਚ ਆਪਣਾ Profit ਕਿੰਨੇ ਦਾ ਹੋ ਸਕਦਾ ਹੈ। ਸੋ ਇਹ ਦੋ ਚੀਜ਼ਾਂ ਹੁੰਦੀਆਂ ਹੈ। ਰਿਸਕ ਆਪਣਾ ਹੋ ਗਿਆ ਸਟਾਪ ਲਾਸ ਤੇ ਰਿਵਾਰਡ ਆਪਣਾ ਹੋ ਗਿਆ Profit. ਕਿੰਨੇ ਦਾ ਰਿਸਕ ਲੈ ਕੇ ਕਿੰਨੇ ਦਾ ਆਪਾਂ ਉਹਦੇ ਵਿੱਚ Profit ਲੈਣ ਦਾ ਸੋਚ ਰਹੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਰਿਸਕ ਕਿਵੇਂ ਮੇਜ਼ਰ ਕਰਨਾ? ਜਿਵੇਂ ਦੇਖੋ, ਆਹ ਹੈਮਰ ਬਣਿਆ, ਇਹਦੇ ਐਗਜ਼ਾਮਪਲ ਤੇ ਆਪਾਂ ਗੱਲ ਕਰਦੇ ਹਾਂ। ਹੈਮਰ ਦਾ ਜਦੋਂ ਹਾਈ ਬ੍ਰੇਕ ਹੋਇਆ, ਉਸ ਤੋਂ ਬਾਅਦ ਤੁਸੀਂ ਐਂਟਰੀ ਕੀਤੀ। ਸੋ ਹੈਮਰ ਦੇ ਹਾਈ ਤੋਂ ਲੱਗ ਕੇ ਤੇ ਹੈਮਰ ਦੇ ਲੋ ਤੱਕ ਦੇਖੋ ਕਿੰਨੇ ਪੁਆਇੰਟਾਂ ਦਾ ਤੁਹਾਡਾ ਸਟਾਪ ਲਾਸ ਬਣਦਾ। ਇਹ ਸਟਾਪ ਲਾਸ ਹੈ, ਹੈਮਰ ਦਾ ਲੋ ਤੁਹਾਡਾ ਸਟਾਪ ਲਾਸ ਹੈ। ਸੋ ਹੈਮਰ ਦਾ ਲੋ ਤੁਹਾਡਾ ਸਟਾਪ ਲਾਸ ਹੈ। ਸੋ ਇਹ ਆਪਾਂ ਐਗਜ਼ਾਮਪਲ ਦੇ ਤੌਰ ਤੇ ਲਾ ਕੇ ਚੱਲਦੇ ਹਾਂ, ਨਿਫਟੀ ਆ ਤੇ ਇੱਕ ਲੋਟ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜਿਹੜੇ ਨਵੇਂ ਲੋਕ ਆ ਉਹ ਇੱਕ ਲੋਟ ਤੋਂ ਸਟਾਰਟ ਕਰਦੇ ਆ। ਸੋ ਇੱਕ ਲੋਟ ਦੀ ਜੇ ਆਪਾਂ ਗੱਲ ਕਰੀਏ ਤੇ ਇਹ ਤੁਹਾਡਾ 300 ਰੁਪਏ ਦਾ ਤੁਹਾਡਾ ਸਟਾਪ ਲਾਸ ਬਣੂਗਾ ਇੱਕ ਲੋਟ ਦੇ ਨਾਲ 300 ਰੁਪਏ ਦਾ। ਸੋ 300 ਰੁਪਏ ਦਾ ਸਟਾਪ ਲਾਸ ਬਣ ਡਿਆ। ਹੁਣ ਇਹ 300 ਰੁਪਏ ਦੇ ਸਟਾਪ ਲਾਸ ਦੇ ਮੁਕਾਬਲੇ Profit ਆਪਾਂ ਕਿੰਨਾ ਲੈਣ ਡਏ ਆ? ਜੇ 300 ਦੇ ਮੁਕਾਬਲੇ ਆਪਾਂ 600 ਦਾ Profit ਲੈਣ ਡਏ ਆ, ਫਿਰ ਬਹੁਤ ਵਧੀਆ। ਤੇ ਜੇ 300 ਦੇ ਮੁਕਾਬਲੇ ਆਪਾਂ Profit ਲੈਣ ਡਏ ਆ 300 ਦਾ, ਫਿਰ ਵੀ ਠੀਕ ਆ। ਪਰ ਜੇ 300 ਦੇ ਮੁਕਾਬਲੇ ਆਪਾਂ Profit ਲੈਣ ਡਏ ਆ 300 ਤੋਂ ਵੀ ਘੱਟ, ਤੇ ਫਿਰ ਬਹੁਤ ਗਲਤ ਆ। ਕਿਉਂਕਿ ਦੇਖੋ, ਹਰ ਵਾਰ ਹੈਮਰ ਤੇ ਜਾਂ ਫਿਰ ਹਰ ਵਾਰ ਸ਼ੂਟਿੰਗ ਸਟਾਰ ਤੇ ਜਾਂ ਫਿਰ ਕੋਈ ਵੀ ਤਰੀਕਾ ਹੈ, ਕਿਸੇ ਵੀ ਤਰੀਕੇ ਦੇ ਨਾਲ ਹਰ ਵਾਰ Profit ਨਹੀਂ ਹੋ ਸਕਦਾ। ਕਿਸੇ ਵੀ ਤਰੀਕੇ ਨਾਲ ਕਦੇ ਨਾ ਕਦੇ ਲਾਸ ਹੋਣਾ ਹੀ ਆ। ਜੇ ਆਪਾਂ ਕਿਸੇ ਵੀ ਤਰੀਕੇ ਨੂੰ ਬਾਰ-ਬਾਰ ਕਰਾਂਗੇ, ਉਹਦੇ ਵਿੱਚ ਆਪਾਂ ਐਕਸਪਰਟ ਬਣ ਸਕਦੇ ਹਾਂ। 10ਾਂ ਦੇ ਵਿੱਚੋਂ 8 ਵਾਰ, 9 ਵਾਰ ਉਹ ਆਪਾਂ ਨੂੰ Profit ਦਊਗਾ, ਇੱਕ ਦੋ ਵਾਰ ਉਹਦੇ ਵਿੱਚ ਲਾਸ ਹੋਣ ਦੀ ਪ੍ਰੋਬੇਬਿਲਿਟੀ ਰਹਿਣੀ ਹੈ। ਕਿਉਂ? ਕਿਉਂਕਿ ਦੇਖੋ, ਇਨਸਾਨ ਜਿਹੜਾ ਉਹ ਗਲਤੀ ਦਾ ਪੁਤਲਾ ਆ। ਹਰ ਇੱਕ ਦਿਨ ਜਿਹੜਾ ਆਪਣਾ ਮਤਲਬ ਕਿ ਤੁਸੀਂ ਲਾ ਲਓ ਕਿ ਸਟੇਟ ਆਫ ਮਾਈਂਡ ਆ, ਉਹ ਇੱਕੋ ਜਿਹਾ ਨਹੀਂ ਰਹਿੰਦਾ। ਕਿਸੇ ਦਿਨ ਤੁਸੀਂ ਦੇਖੋ ਬਹੁਤ ਪੋਜ਼ਿਟਿਵ ਹੋਵੋਗੇ, ਕਿਸੇ ਦਿਨ ਹੋ ਸਕਦਾ ਕਿ ਤੁਹਾਡੇ ਮਤਲਬ ਕਿ ਫੈਮਿਲੀ ਦਾ ਕਰਕੇ ਜਾਂ ਫਿਰ ਮਤਲਬ ਕਿ ਸੰਸਾਰ ਦੇ ਵਿੱਚ ਕੋਈ ਵੀ ਮੰਨ ਲਓ ਗੱਲ ਹੋ ਗਈ, ਉਹਦਾ ਕਰਕੇ ਤੁਹਾਡੇ ਮਤਲਬ ਕਿ ਮਾਈਂਡ ਤੇ ਕੁਛ ਨਾ ਕੁਛ ਇੰਪੈਕਟ ਪਿਆ, ਉਹਦਾ ਕਰਕੇ ਥੋੜ੍ਹਾ ਜਿਹਾ ਉਸ ਦਿਨ ਨੈਗੇਟਿਵ ਥਿੰਕਿੰਗ ਹੋ ਸਕਦੀ ਹੈ। ਸੋ ਇੱਦਾਂ ਕਿਉਂਕਿ ਥਿੰਕਿੰਗ ਆਪਣੀ ਦੇਖੋ ਬਦਲਦੀ ਰਹਿੰਦੀ ਆ 24 ਘੰਟਿਆਂ ਦੇ ਵਿੱਚ। ਸੋ ਇੱਕੋ ਜਿਹਾ ਹਮੇਸ਼ਾ ਮਤਲਬ ਕਿ ਆਪਣੀ ਜਿਹੜੀ ਫੀਲਿੰਗ ਆ ਉਹ ਇੱਕੋ ਜਿਹੀ ਨਹੀਂ ਰਹਿੰਦੀ। ਸੋ ਇਸ ਕਰਕੇ ਜਿਹੜੀ ਗਲਤੀ ਦੀ ਸੰਭਾਵਨਾ ਇਨਸਾਨ ਤੋਂ ਹਮੇਸ਼ਾ ਰਹਿੰਦੀ ਰਹਿੰਦੀ ਆ, ਭਾਵੇਂ ਜਿੰਨਾ ਮਰਜ਼ੀ ਆਪਾਂ ਕਿਸੇ ਚੀਜ਼ ਦੇ ਵਿੱਚ ਐਕਸਪਰਟ ਹੋ ਜਾਈਏ। ਸੋ ਉਹ ਜਿਹੜੀ ਗਲਤੀ ਆ, ਉਹਦੇ ਵਿੱਚ ਆਪਾਂ ਕੀ ਕਰਨਾ ਹੈ? ਉਹਦੇ ਵਿੱਚ ਆਪਾਂ 10 ਟ੍ਰੇਡਾਂ ਦੇ ਵਿੱਚ ਜਿੰਨਾ Profit ਕੀਤਾ ਜਾਂ ਫਿਰ ਪਿਛਲੀਆਂ 50 ਟ੍ਰੇਡਾਂ ਜਿੰਨਾ Profit ਕੀਤਾ, ਉਹ ਨਹੀਂ ਦੇਣਾ, ਸਟਾਪ ਲਾਸ ਲੈਣਾ ਹੈ। ਹੁਣ ਹੈਮਰ ਬਣਿਆ, ਜੇ ਇੱਥੇ ਆਪਾਂ ਸਟਾਪ ਲਾਸ ਲਾਇਆ, ਜੇ ਇਹਦੇ ਵਿੱਚ ਸਟਾਪ ਲਾਸ ਬਣਦਾ, ਸਟਾਪ ਲਾਸ ਲਓ।
ਕਿਉਂਕਿ ਦੇਖੋ, ਹਰ ਵਾਰ ਹੈਮਰ ਤੇ ਤੁਹਾਡਾ ਸਟਾਪ ਲਾਸ ਨਹੀਂ ਹੋਊਗਾ। ਜੇ 10 ਵਾਰ ਹੈਮਰ ਬਣਿਆ ਹੈ ਤੇ 10 ਦੇ ਵਿੱਚੋਂ 8 ਵਾਰ, 9 ਵਾਰ Profit ਵੀ ਦੇਊਗਾ, ਇੱਕ ਦੋ ਵਾਰ ਲਾਸ ਦੇ ਸਕਦਾ ਹੈ। ਤੇ ਜੇ ਆਪਾਂ ਰਿਸਕ ਟੂ ਰਿਵਾਰਡ ਸਹੀ ਕਰ ਲਿਆ ਤੇ ਫਿਰ ਮੈਟਰ ਨਹੀਂ ਕਰਦਾ, ਫਿਰ ਆਪਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿ ਗਿਆ। ਫਿਰ 10 ਦੇ ਵਿੱਚੋਂ ਸੋਚੋ ਆਪਾਂ ਨੂੰ 6 ਵਾਰ, 7 ਵਾਰ ਵੀ ਜੇ Profit ਦਿੰਦਾ ਹੈ ਹੈਮਰ, ਫਿਰ ਵੀ ਬਹੁਤ ਆ। ਹੈਮਰ ਦੀ ਇੱਥੇ ਐਗਜ਼ਾਮਪਲ ਲੈਣ ਡਿਆ, ਕੋਈ ਵੀ ਤੁਸੀਂ ਸੈਟਅਪ ਲੈ ਲਓ, ਭਾਵੇਂ ਹੈਮਰ ਹੈ, ਸ਼ੂਟਿੰਗ ਸਟਾਰ ਹੈ, W pattern, M pattern, ਕੋਈ ਹੋਰ ਵੀ ਤਰੀਕਾ ਹੈ, ਸਾਰਿਆਂ ਦੇ ਵਿੱਚ ਮਤਲਬ ਕਿ ਇਹ ਚੀਜ਼ ਅਪਲਾਈ ਹੋਣ ਡਈ ਹੈ। ਹੈਮਰ ਦਾ ਆਪਾਂ ਉਦਾਹਰਨ ਲੈ ਕੇ ਗੱਲ ਕਰਨ ਡੇ। ਸੋ ਰਿਸਕ ਟੂ ਰਿਵਾਰਡ ਆਪਾਂ ਕੀ ਕਰਨਾ ਹੈ? ਘੱਟੋ ਘੱਟ 1:2 ਹੋਣਾ ਚਾਹੀਦਾ। 1:2 ਦੀ ਗੱਲ ਜ਼ਿਆਦਾ ਮੈਂ ਇਸ ਕਰਕੇ ਕਰਨ ਡਿਆ, ਬਹੁਤ ਸਾਰੇ ਲੋਕ ਕਮੈਂਟ ਵੀ ਕਰਨਗੇ ਕਿ 1:2 ਨਹੀਂ, 1:4, 5 ਜਾਂ ਫਿਰ 10 ਹੋਣਾ ਚਾਹੀਦਾ। ਪਰ 1:2 ਜਿਹੜਾ ਰੇਸ਼ੋ ਆ, ਉਹ ਤੁਸੀਂ ਜੇ ਬੈਕ ਟੈਸਟ ਕਰਕੇ ਵੇਖੋਗੇ ਜਾਂ ਫਿਰ ਜੇ ਤੁਸੀਂ ਐਕਸਪੀਰੀਅੰਸ ਕੀਤਾ ਹੈ, ਰੇਸ਼ੋ ਅਪਲਾਈ ਕਰਦੇ ਜੋ, ਤੇ ਤੁਸੀਂ ਇਹ ਚੀਜ਼ ਦੇਖੀ ਹੋਣੀ ਹੈ ਕਿ 1:2 ਜ਼ਿਆਦਾਤਰ ਟ੍ਰੇਡ ਦੇ ਵਿੱਚ ਮਿਲ ਜਾਂਦਾ ਹੈ। ਸੋ ਜਿਹੜੀ ਚੀਜ਼ ਜ਼ਿਆਦਾ ਹੁੰਦੀ ਆ, ਆਪਾਂ ਉਸ ਚੀਜ਼ ਦੇ ਮਗਰ ਜਾਣਾ। ਜਿਹੜੀ ਚੀਜ਼ ਦੇਖੋ ਬਹੁਤ ਘੱਟ ਹੁੰਦੀ, ਉਹ ਚੀਜ਼ ਦੇ ਮਗਰ ਨਹੀਂ ਜਾਣਾ। ਬਾਕੀ ਟ੍ਰੇਲ ਕਰਕੇ 1:2 ਤਾਂ ਦੇਖੋ ਆਪਣਾ ਮਿਨੀਮਮ ਹੈ। ਬਾਕੀ ਟ੍ਰੇਲ ਕਰਕੇ ਉਹਦੇ ਵਿੱਚ ਤੁਸੀਂ ਜੇ ਚਾਹੋ ਤੇ 1:3, 1:4 ਵੀ ਕਰ ਸਕਦੇ ਹੋ। 1:2 ਦਾ ਮਤਲਬ ਕੀ ਹੈ ਕਿ ਜੇ 300 ਰੁਪਏ ਦਾ ਆਪਾਂ ਸਟਾਪ ਲਾਸ ਲੈਣ ਦੇ, ਉਹਦੇ ਮੁਕਾਬਲੇ ਡਬਲ Profit, 600 ਰੁਪਏ ਦਾ Profit। ਸੋ ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਦੇਖੋ ਇਹ ਹੋਊਗਾ ਕਿ ਜੇ 10 ਟ੍ਰੇਡਾਂ ਆਪਾਂ ਇਸ ਹਿਸਾਬ ਦੇ ਨਾਲ ਕਰਨ ਡਏ ਹਾਂ, 10 ਦੇ ਵਿੱਚੋਂ ਜੇ ਆਪਣੀਆਂ 7 ਜਾਂ ਫਿਰ 6 ਟ੍ਰੇਡਾਂ 'ਚ Profit ਆ, 3-4 ਟ੍ਰੇਡਾਂ ਦੇ ਵਿੱਚ ਲਾਸ ਆ, ਫਿਰ ਵੀ ਆਪਣਾ ਓਵਰਆਲ Profit ਰਹੂਗਾ, ਕਿਉਂਕਿ ਆਪਣਾ ਰਿਸਕ ਟੂ ਰਿਵਾਰਡ ਸਹੀ ਆ। ਲਾਸ ਆਪਣਾ ਹੋਣ ਡਿਆ 300 ਦਾ, Profit ਆਪਾਂ ਲੈਣ ਡਏ 600 ਦਾ। ਸੋ ਇਸ ਕਰਕੇ ਆਪਣਾ ਓਵਰਆਲ Profit ਰਹੂਗਾ ਤੇ ਫਿਰ ਆਪਾਂ ਨੂੰ ਲਾਸ ਲੈਣ ਤੋਂ, ਸਟਾਪ ਲਾਸ ਲੈਣ ਤੋਂ ਵੀ ਡਰ ਨਹੀਂ ਲੱਗੂਗਾ ਤੇ ਟ੍ਰੇਡ ਕਰਨ ਤੋਂ ਵੀ ਆਪਾਂ ਨੂੰ ਡਰ ਨਹੀਂ ਲੱਗੂਗਾ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਹਰ ਵਾਰ ਹੈਮਰ ਨੇ ਫੇਲ ਨਹੀਂ ਹੋਣਾ, ਹਰ ਵਾਰ ਸ਼ੂਟਿੰਗ ਸਟਾਰ ਨੇ ਨਹੀਂ ਫੇਲ ਹੋਣਾ। 10 ਦੇ ਵਿੱਚੋਂ 8 ਵਾਰ, 9 ਵਾਰ ਇਹਨੇ ਮੈਨੂੰ Profit ਦੇ ਹੀ ਦੇਣਾ ਹੈ। ਸੋ ਇਸ ਕਰਕੇ ਆਪਾਂ ਨੂੰ ਡਰ ਨਹੀਂ ਲੱਗੂਗਾ ਫਿਰ। ਸੋ ਫਿਰ ਆਪਾਂ ਆਰਾਮ ਦੇ ਨਾਲ, ਸ਼ਾਂਤ ਮਨ ਦੇ ਵਿੱਚ, ਪੂਰੇ ਸ਼ਾਂਤ ਮਨ ਦੇ ਨਾਲ ਆਪਾਂ ਫਿਰ ਇਹਦੇ ਵਿੱਚ ਟ੍ਰੇਡ ਕਰਾਂਗੇ, ਸਟਾਪ ਲਾਸ ਫੋਲੋ ਕਰਾਂਗੇ। ਸਟਾਪ ਲਾਸ ਹੋ ਗਿਆ, ਸਟਾਪ ਲਾਸ ਲਵਾਂਗੇ ਤੇ ਰੇਸ਼ੋ ਆਪਾਂ ਇਹਦੇ ਵਿੱਚ ਜਿਵੇਂ ਨਿਰਧਾਰਿਤ ਕੀਤਾ ਹੈ 1:2, ਜੇ 300 ਦਾ ਸਟਾਪ ਲਾਸ ਹੋਣ ਡਿਆ, 600 ਦਾ Profit ਆਪਾਂ ਜਿਸ ਤਰ੍ਹਾਂ ਡਿਸਾਈਡ ਕੀਤਾ ਤੇ ਓਨਾ ਆਪਾਂ ਘੱਟੋ ਘੱਟ ਲਵਾਂਗੇ। ਤੇ ਜੇ ਉਹ ਤੋਂ ਵੱਧ ਮਿਲੂਗਾ ਟ੍ਰੇਲ ਕਰਕੇ, ਉਹ ਤੋਂ ਵੱਧ ਵੀ ਤੁਸੀਂ ਲੈ ਸਕਦੇ ਹੋ। ਟ੍ਰੇਲਿੰਗ ਬਾਰੇ ਕਿਸੇ ਦਿਨ ਆਪਾਂ ਵੀਡੀਓ ਜ਼ਰੂਰ ਪਾਵਾਂਗੇ। ਸੋ ਇਹ ਬਹੁਤ ਜ਼ਰੂਰੀ ਚੀਜ਼ ਆ। ਜਿਨ੍ਹਾਂ ਲੋਕਾਂ ਨੂੰ ਡਰ ਲੱਗਦਾ ਟ੍ਰੇਡ ਲੈਣ ਤੋਂ, ਉਹਨਾਂ ਵਾਸਤੇ ਵੀ ਇਹ ਚੀਜ਼ ਸਮਝਣੀ ਜ਼ਰੂਰੀ ਹੈ ਤੇ ਜਿਹੜੇ ਲੋਕ ਚਾਹੁੰਦੇ ਆ ਪ੍ਰੋਫਿਟੇਬਲ ਹੋਣਾ, ਉਹਨਾਂ ਵਾਸਤੇ ਵੀ ਜ਼ਰੂਰੀ ਚੀਜ਼ ਹੈ। ਭਾਵੇਂ ਤੁਸੀਂ ਸਵਿੰਗ ਟ੍ਰੇਡ ਕਰੋ, ਭਾਵੇਂ ਤੁਸੀਂ ਆਪਸ਼ਨ ਟ੍ਰੇਡ ਕਰੋ, ਭਾਵੇਂ ਇੰਟਰਾਡੇ ਟ੍ਰੇਡ ਕਰੋ ਤੇ ਭਾਵੇਂ ਸਟਾਕ ਦੇ ਵਿੱਚ ਆਪਸ਼ਨ ਕਰ ਲਓ, ਇਹਨਾਂ ਚਾਰੇ ਤਰ੍ਹਾਂ ਦੀਆਂ ਜਿਹੜੀਆਂ ਟ੍ਰੇਡਿੰਗ ਆ, ਇਹਨਾਂ ਦੇ ਲਈ ਰਿਸਕ ਟੂ ਰਿਵਾਰਡ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਰਿਸਕ ਟੂ ਰਿਵਾਰਡ ਮੈਨੇਜ ਕਰੋ ਤੇ ਘੱਟੋ ਘੱਟ ਜਿੰਨਾ ਸਟਾਪ ਲਾਸ ਆ, ਉਹਦੇ ਮੁਕਾਬਲੇ ਡਬਲ Profit ਲਓ। ਜੇ 300 ਦਾ ਸਟਾਪ ਲਾਸ ਆ ਤੇ 600 ਦਾ ਘੱਟੋ ਘੱਟ Profit ਹੋਣਾ ਚਾਹੀਦਾ। ਤੇ ਜੇ ਕਿਸੇ ਟ੍ਰੇਡ ਦੇ ਵਿੱਚ ਇੰਨਾ ਤੁਹਾਡਾ Profit ਬਣ ਸਕਦਾ ਹੈ ਤੇ ਉਹੀ ਟ੍ਰੇਡ ਕਰਨੀ ਚਾਹੀਦੀ ਹੈ।